ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਮੀਂਹ ਨਾਲ ਪੀਲੀ ਪਈ ਕਣਕ ਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ, ਉਹਦੇ ਬਾਰੇ ਜਾਣਕਾਰੀ ਸ਼ੇਅਰ ਕਰਨੀ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇਕਰ ਤੁਸੀਂ ਵੀਡੀਓ ਫੇਸਬੁੱਕ ਤੇ ਦੇਖ ਰਹੇ, ਆਪਣੇ ਪੇਜ ਨੂੰ ਜ਼ਰੂਰ ਫੋਲੋ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਆਪਣੇ ਭਰਾਵਾਂ ਤੱਕ। ਸੋ ਹੁਣ ਗੱਲ ਕਰਦੇ ਹਾਂ ਕਣਕ ਦੇ ਪੀਲੇਪਨ ਬਾਰੇ। ਵੈਸੇ ਕਣਕ ਦੀ ਗੱਲ ਕਰੀਏ ਤੇ ਦੋ ਤਿੰਨ ਕਾਰਨਾਂ ਕਰਕੇ ਜਿਹੜੀ ਪੀਲੀ ਪੈਂਦੀ ਹੈ। ਪਹਿਲੇ ਨੰਬਰ ਤੇ ਜਦੋਂ ਆਪਾਂ ਪਹਿਲਾ ਪਾਣੀ ਲਾਉਣੇ, ਉਦੋਂ ਭਾਰਾ ਪਾਣੀ ਲੱਗ ਜੇ, ਉਦੋਂ ਕਣਕ ਪੀਲੀ ਪੈ ਜਾਂਦੀ, ਜਾਂ ਛੋਟੀ ਉਮਰ ਦੀ ਕਣਕ ਨੂੰ ਪਾਣੀ ਲੱਗੇ, ਉਹ ਵੀ ਕਣਕ ਪੀਲੀ ਪੈ ਜਾਂਦੀ ਆ। ਜਾਂ ਫਿਰ ਆਪਾਂ ਕਹੀਏ ਜਦੋਂ ਆਪਾਂ ਪਾਣੀ ਲਾਇਆ ਹੁੰਦਾ ਪਹਿਲਾ ਜਾਂ ਦੂਜਾ ਲਾਉਂਦੇ ਆ, ਤਾਂ ਉੱਪਰੋਂ ਜਿਹੜੀ ਬਾਰਿਸ਼ ਹੋ ਜਾਂਦੀ, ਭਾਰਾ ਮੀਂਹ ਪੈ ਜਾਂਦਾ, ਉਹਦੇ ਕਰਕੇ ਵੀ ਜਿਹੜਾ ਜ਼ਮੀਨ 'ਚ ਪਾਣੀ ਖੜ੍ਹ ਜਾਂਦਾ ਅਤੇ ਜ਼ਮੀਨ ਜਿਹੜੀ ਟਾਈਟ ਹੋ ਜਾਂਦੀ, ਸਖਤ ਹੋ ਜਾਂਦੀ, ਉਹਦੇ ਕਰਕੇ ਵੀ ਜਿਹੜੀ ਕਣਕ ਆਪਣੀ ਪੀਲੀ ਪੈ ਜਾਂਦੀ ਆ। ਅਤੇ ਇੱਕ ਹੋਰ ਕਾਰਨ ਹੁੰਦਾ ਜਿਹੜਾ ਆਪਾਂ ਸਟਰੋਂਗ ਨਦੀਨ ਨਾਸ਼ਕ ਵਰਤਦੇ ਜਾਂ ਨਦੀਨ ਨਾਸ਼ਕਾਂ ਦਾ ਗਲਤ ਸਮੇਂ 'ਤੇ ਗਲਤ ਡੋਜ਼ ਵਰਤ ਰਹੇ ਨੇ, ਉਹਦੇ ਕਰਕੇ ਜਿਹੜੀ ਕਣਕ ਪੀਲੀ ਪੈ ਜਾਂਦੀ ਆ। ਤਾਂ ਕਿਸੇ ਵੀ ਕਾਰਨ ਕਿਸਾਨ ਭਰਾਵੋ ਆਪਣੀ ਕਣਕ ਪੀਲੀ ਪੈ ਜਾਂਦੀ, ਉਹਨਾਂ ਵਾਸਤੇ ਕੋਈ ਵੱਖੋ ਵੱਖਰਾ ਫਾਰਮੂਲਾ ਨਹੀਂ ਹੁੰਦਾ ਉਹਨੂੰ ਠੀਕ ਕਰਨ ਵਾਸਤੇ। ਸਿਰਫ ਆਪਾਂ ਇੱਕੋ ਫਾਰਮੂਲੇ ਨਾਲ ਹਰੇਕ ਤਰ੍ਹਾਂ ਦੀ ਜਿਹੜੀ ਕਣਕ ਪੀਲੀ ਪਈ ਉਹਨੂੰ ਠੀਕ ਕਰ ਸਕਦੇ। ਇਹ ਨਹੀਂ ਕਿ ਨਦੀਨ ਨਾਸ਼ਕ ਨਾਲ ਪੀਲੀ ਪਈ ਨੂੰ ਆਪਾਂ ਹੋਰ ਤਰੀਕਾ ਵਰਤੀਏ ਜਾਂ ਮੀਂਹ ਨਾਲ ਪੀਲੀ ਪਈ ਕਣਕ 'ਤੇ ਹੋਰ ਤਰੀਕਾ ਵਰਤੀਏ। ਤਾਂ ਬਿਲਕੁਲ ਇੱਕੋ ਤਰੀਕਾ ਹੁੰਦਾ ਆਪਣੇ ਕੋਲ, ਸਭ ਤੋਂ ਸੌਖਾ ਅਤੇ ਵਧੀਆ ਜਿਹੜਾ ਕਾਰਗਰ ਤਰੀਕਾ ਯੂਰੀਆ ਪਲੱਸ ਮੈਗਨੀਜ਼ ਜਾਂ ਫਿਰ ਯੂਰੀਆ ਪਲੱਸ ਡੀ ਏ ਪੀ ਵੱਖ ਵੱਖਰਾ ਘੋਲ, ਜਾਂ ਫਿਰ ਉੱਨੀ ਉੱਨੀ ਜਾਂ ਵੀਹ ਵੀਹ। ਇਹ ਜਿਹੜੇ ਤਿੰਨ ਚਾਰ ਆਪਣੇ ਕੋਲ ਆਪਸ਼ਨ ਹੈਗੇ, ਇਹਨਾਂ 'ਚੋਂ ਕੋਈ ਵੀ ਆਪਾਂ ਤਰੀਕਾ ਵਰਤ ਕੇ ਜਿਹੜਾ ਅਤੇ ਆਪਣੀ ਜਿਹੜੀ ਕਣਕ ਪੀਲੀ ਪਈ ਉਹਨੂੰ ਠੀਕ ਕਰ ਕੀਤਾ ਜਾ ਸਕਦਾ। ਸੋ ਇੱਕ ਜਾਂ ਦੋ ਸਪਰੇਆਂ ਆਪਾਂ ਨੂੰ ਲੋੜ ਹੁੰਦੀ ਹੈ ਬਿਲਕੁਲ ਸਸਤੇ ਤਰੀਕੇ ਨਾਲ। ਇੱਥੇ ਆਪਾਂ ਨੂੰ ਕੋਈ ਫੰਗੀਸਾਈਡ ਵਰਤਣ ਦੀ ਜ਼ਰੂਰਤ ਨਹੀਂ ਹੁੰਦੀ, ਕਿਉਂਕਿ ਆਪਾਂ ਦੇਖਿਆ ਕਿ ਕਈ ਵਾਰ ਆਪਾਂ ਦੁਕਾਨਦਾਰ ਕੋਲ ਜਾਂਦੇ ਹਾਂ, ਚੱਲ ਬਹੁਤੇ ਤਾਂ ਨਹੀਂ, ਕੁਝ ਦੁਕਾਨਦਾਰ ਇੱਦਾਂ ਦੇ ਆਪ ਆਪਾਂ ਨੂੰ ਨਾਲ ਜਿਵੇਂ ਐਮ ਪੰਤਾਲੀ ਜਾਂ ਕੋਈ ਹੋਰ ਫੰਗੀਸਾਈਡ ਦੇ ਦਿੰਦੇ ਕਿ ਆਹ ਦੀ ਸਪਰੇਅ ਕਰ ਦਿਓ, ਤਾਂ ਉੱਥੇ ਆਪਾਂ ਨੂੰ ਫੰਗੀਸਾਈਡ ਦੀ ਜ਼ਰੂਰਤ ਨਹੀਂ ਹੁੰਦੀ। ਫੰਗੀਸਾਈਡ ਆਪਾਂ ਨੂੰ ਉੱਥੇ ਵਰਤਣਾ ਚਾਹੀਦਾ ਜਿੱਥੇ ਕਣਕ ਆਪਣੀ ਕਿਸੇ ਕਾਰਨ ਨਦੀਨ ਨਾਸ਼ਕ ਵਰਤਣ ਉੱਪਰੋਂ ਪੱਤੇ ਸੜ ਜਾਂਦੇ ਆ, ਯਾਨੀ ਕਿ ਜ਼ਿਆਦਾ ਟੌਕਸਿਟੀ ਆ ਜਾਂਦੀ, ਪੱਤੇ ਵਗੈਰਾ ਮੱਚ ਜਾਂਦੇ, ਉੱਥੇ ਆਪਾਂ ਐਮ ਪੰਤਾਲੀ ਵਰਗਾ ਕੋਈ ਟੈਕ ਆਪਾਂ ਫੰਗੀਸਾਈਡ ਵਰਤਾਂਗੇ ਤਾਂ ਉਹਦਾ ਆਪਾਂ ਨੂੰ ਉੱਥੇ ਫਾਇਦਾ ਦੇਖਣ ਨੂੰ ਮਿਲਦਾ। ਸੋ ਪਹਿਲੇ ਨੰਬਰ 'ਤੇ ਜੇਕਰ ਉੱਦਾਂ ਪੀਲੀ ਪੈਂਦੀ ਕਿਸੇ ਵੀ ਕਾਰਨ, ਤਾਂ ਇਹ ਜਿਹੜੀਆਂ ਸਪਰੇਆਂ ਆਪਾਂ ਕਰਕੇ ਜਿਹੜੀ ਇਸ ਤਰੀਕੇ ਨਾਲ ਡੋਜ਼ ਬਣਾ ਕੇ ਅਤੇ ਆਪਾਂ ਜਿਹੜੀ ਖੇਤ ਦੇ ਵਿੱਚ ਸਪਰੇਅ ਕਰ ਸਕਦੇ ਹਾਂ। ਸੋ ਹੁਣ ਜਿਹੜੇ ਕਿਸਾਨ ਵੀਰਾਂ ਜਿੱਥੇ ਆਪਾਂ ਪਹਿਲਾ ਪਾਣੀ ਲਾਇਆ ਸੀ ਜਾਂ ਦੂਜਾ ਪਾਣੀ ਨੇ, ਅਤੇ ਹੁਣ ਕਾਫੀ ਜ਼ਿਆਦਾ ਮੀਂਹ ਵੀ ਪਿਆ ਏਰੀਏ ਦੇ ਵਿੱਚ, ਤਾਂ ਉੱਥੇ ਕਿਸਾਨ ਵੀਰੋ ਹੁਣ ਤੁਸੀਂ ਕਣਕ ਨੂੰ ਪੀਲਾ ਪੈਣ ਦੀ ਵੇਟ ਨਾ ਕਰੋ। ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਖੇਤ 'ਚ ਇੱਕ ਜਾਂ ਦੋ ਦਿਨ ਪਾਣੀ ਖੜ੍ਹਿਆ ਸੀ, ਤਾਂ ਉੱਥੇ ਤੁਸੀਂ ਤੁਰੰਤ ਜਿਹੜੀ ਇੱਕ ਵਾਰ ਡੀ ਏ ਪੀ ਅਤੇ ਯੂਰੀਆ ਦੀ ਸਪਰੇਅ ਜ਼ਰੂਰ ਕਰੋ, ਤਾਂ ਕਿ ਜਿਹੜੇ ਆਉਣ ਵਾਲੇ ਪੰਜਾਂ ਸੱਤਾਂ ਦਿਨਾਂ 'ਚ ਕਣਕ ਨੇ ਪੀਲੀ ਪੈਣਾ, ਉਹ ਕਣਕ ਪੀਲੀ ਨਾ ਪਵੇ। ਤਾਂ ਇਸ ਤਰੀਕੇ ਨਾਲ ਤੁਸੀਂ ਕਣਕ ਨੂੰ, ਕਿਉਂਕਿ ਕਈ ਵਾਰ ਆਪਾਂ ਸੋਚਦੇ ਹਾਂ ਚਿੱਕੜ ਸੁੱਕੂਗਾ, ਜ਼ਮੀਨ ਸੁੱਕ ਜੂ ਅਤੇ ਫਿਰ ਆਪਾਂ ਜਿਹੜੀ ਸਪਰੇਅ ਕਰਾਂਗੇ ਜੇਕਰ ਕਣਕ ਪੀਲੀ ਪਊਗੀ। ਤਾਂ ਕਣਕ ਨੂੰ ਪੀਲੀ ਪੈਣ ਤੋਂ ਪਹਿਲਾਂ ਪਹਿਲਾਂ ਜੇਕਰ ਤੁਹਾਨੂੰ ਲੱਗਦਾ ਪਾਣੀ ਜ਼ਿਆਦਾ ਖੜ੍ਹਾ ਰਿਹਾ, ਤਾਂ ਉੱਥੇ ਤੁਸੀਂ ਡੀ ਏ ਪੀ ਅਤੇ ਯੂਰੀਆ ਦਾ ਜਿਹੜਾ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਇਹਦੇ ਨਾਲ ਆਉਣ ਵਾਲੇ ਦਿਨਾਂ ਜਿਹੜੀ ਚਾਰ ਤੋਂ ਪੰਜ ਦਿਨ ਬਾਅਦ ਜਿਹੜੀ ਆਪਣੀ ਕਣਕ ਪੀਲੀ ਪੈਣੀ, ਉਹ ਕਣਕ ਪੀਲੀ ਨਾ ਪਊਗੀ। ਇਸ ਤਰ੍ਹਾਂ ਆਪਾਂ ਕਣਕ ਨੂੰ ਪੀਲਾ ਪੈਣ ਤੋਂ ਪਹਿਲਾਂ ਜਿਹੜਾ ਬਚਾਇਆ ਜਾ ਸਕਦਾ, ਤਾਂ ਕਿ ਆਪਣਾ ਜਿਹੜੀ ਝਾੜ ਦੇ ਵਿੱਚ ਕੋਈ ਫਰਕ ਨਾ ਪਵੇ। ਸੋ ਜੇਕਰ ਵੀਡੀਓ ਦੇ ਵਿੱਚ ਕੋਈ ਗੱਲ ਮਿਸ ਹੋ ਗਈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਰਾਏ ਲੈ ਸਕਦੇ ਜੇ। ਸੋ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।